ਕੁਮਨੀ ਚ ਇੱਕ ਸਤੋਕ ਹੁੰਦੀ ਆ ਜੀ 10 ਬਸਤ ਲੈ ਪਾਛੇ ਪਾਵੇ ਇੱਕ ਬਸ ਸ਼ਲੋਕ ਆ ਜੀ 10 ਚੀਜ਼ਾਂ ਮੰਗਦਾ ਉਹ ਤੇ ਉਹ 10 ਚੀਜ਼ਾਂ ਉਹਨੂੰ ਮਿਲ ਗਈਆਂ ਇੱਜ਼ਤ ਮਿਲ ਗਈ ਧੰਨ ਮਿਲ ਗਿਆ ਦੁੱਧ ਮਿਲ ਗਿਆ ਪੁੱਤ ਮਿਲ ਗਿਆ ਜ਼ਮੀਨ ਮਿਲ ਪੁੱਤ ਨਹੀਂ ਮਿਲਿਆ ਜ਼ਮੀਨ ਮਿਲ ਗਈ ਨਾ ਨਾ ਪ੍ਰਕਾਰ ਦੀਆਂ ਚੀਜ਼ਾਂ ਮਿਲ ਗਈਆਂ ਇੱਕ ਪੁੱਤਰ ਨਹੀਂ ਦਿੱਤਾ ਉਹ 10 ਚੀਜ਼ਾਂ ਲੈ ਕੇ ਹੱਥ ਪਿੱਛੇ ਨੂੰ ਕਰ 10 ਬਸਤ ਲੈ ਪਾਛੇ ਪਾਵੇ ਇੱਕ ਬਸ ਕਾਰਨ ਇੱਕ ਬਸਤ ਪੁੱਤਰ ਦੀ ਦਾਤ ਨਹੀਂ ਦਿੱਤੀ ਇੱਕ ਬਸਤ ਕਾਰਨ ਬਖੋਟ ਗਵਾਵੇ ਇੱਕ ਬਸਤ ਨਾ ਦੇਣੇ ਕਰਕੇ ਉਹਦੇ ਤੋਂ ਭਰੋਸਾ ਹੀ ਚੱਕ ਲਿਆ ਬਹਿਈ ਨਹੀਂ ਮੈਨੂੰ ਦਿੱਤਾ ਹੀ ਨਹੀਂ ਕੁਛ ਕਿੰਨਾ ਸੁੰਦਰ ਸ਼ਬਦ ਗੁਰੂ ਸਾਹਿਬ ਦਾ ਇਹ 10 ਬਸਤ ਲੈ ਪਾਛੇ ਪਾਵੇ ਇੱਕ ਬਸਤ ਕਾ ਬਖੋਟ ਗਵਾਵੇ ਉਹ ਕਹਿੰਦਾ ਇੱਕ ਵੀ ਨਾ ਦੇ ਦੇ 10 ਵੀ ਹਰ ਲੈ ਜੇ ਤੈਨੂੰ ਇੱਕੋ ਜਿਹੜੀ ਮੰਗਦਾ ਉਹ ਵੀ ਨਾ ਦੇਵੇ ਜੇ 10 ਵੀ ਖੋਲਵੇ ਫੇਰ ਕੀ ਕਰੂੰਗਾ ਇਕ ਵੀ ਨਾ ਦੇ 10 ਵੀ ਹਰਲੇ ਤਾ ਮੂੜਾ ਕੋ ਕਾਹੇ ਕਰ ਇਨ ਮੂੜ ਕੇ ਆ ਮੂਰਖ ਕੇ ਤਾ ਮੂੜਾ ਕੋ ਕਾਹੇ ਕਰ ਉਥੇ ਫੇ ਬਾਬਾ ਜੀ ਉਹਨੂੰ ਢੰਗ ਦੱਸਦੇ ਆ ਸਿੱਖਾ ਹੁਣ ਏਦਾਂ ਕਰ ਜਿਸ ਠਾਕਰ ਸਿਉ ਨਹੀਂ ਚਾਰਾ ਤਾਂ ਕੋ ਕੀ ਜੇ ਸਦ ਨਮਸਕਾਰ ਉਹਨੂੰ ਨਮਸਕਾਰ ਕਰ ਉਹਦੇ ਨਾਲ ਪਿਆਰ ਕਰ ਉਹਦੇ ਚਰਨਾਂ ਨਾਲ ਸਿਰ ਨੂੰ ਜੋੜ ਤੂੰ ਉਹਦੇ ਸਿਰ ਵੱਲ ਨੂੰ ਮਤ ਦੇ ਤੈਨੂੰ ਉਹਦੇ ਚਰਨਾਂ ਦਾ ਹੀ ਗਿਆਨ ਹੋਣਾ ਚਾਹੀਦਾ ਕਿ ਤੈਨੂੰ ਜੇ ਪ੍ਰਾਪਨਾ ਕੁਸਤੈ ਨਹੀਂ ਤੈਨੂੰ ਕੁਝ ਨਹੀਂ ਹੋਣਾ